ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ। ਟਾਈਮ ਹੋ ਚੁੱਕਾ ਸੀਗਾ ਸਵੇਰ ਦਾ 9:30 ਵਜੇ ਦਾ ਤੇ ਅੱਜ ਦਿਨ ਨਵਾਂ, ਨਵੀਂ ਸ਼ੁਰੂਆਤ ਹੋ ਚੁੱਕੀ ਹੈ। ਜਿੱਦਾਂ ਕਿ ਤੁਸੀਂ ਕਿ ਆਪਣੇ ਰੋਜ਼ vlog ਵੇਖਦੇ ਜੇ ਤੇ ਤੁਹਾਨੂੰ ਪਤਾ ਹੈ ਕਿ ਦਿਨ ਦੀ ਰੂਟੀਨ ਤੇ ਆਪਣੀ ਹਨਾ ਘਰ ਦੇ ਕੰਮਾਂ ਕਾਰਾਂ ਤੋਂ ਹੀ ਸ਼ੁਰੂ ਹੁੰਦੀ ਹੈ। ਦਿਨ ਆਪਣਾ ਘਰ ਦੇ ਕੰਮਾਂ ਕਾਰਾਂ ਤੋਂ ਹੀ। ਤੇ ਅੱਜ ਧੁੱਪ ਥੋੜੀ ਟਾਈਮ ਨਾਲ ਲੱਗ ਗਈ ਸੀਗੀ ਤੇ ਇਸ ਕਰਕੇ ਜਿਹੜੀ ਆ ਕੰਮ ਜਿਹੜੇ ਆਪਣੇ ਹੋਰ ਜਲਦੀ ਨਿਬੜ ਗਏ। ਤੇ ਆ ਥੋੜੇ ਜਿਹੇ ਨਾ ਸਨੋਈ ਦੇ ਵਾਲ ਸੀਗੇ ਤੇ ਮੈਂ ਉਹ ਸਾਫ਼ ਕਰਦੀ ਪਈ ਆ ਤੇ ਮੈਂ ਕਿਹਾ ਚਲੋ ਕਰ ਹੀ ਲਵਾਂ ਤੇ ਫੇਰ ਹੀ ਜਿਹੜਾ ਕਿ ਮੈਂ ਬਾਅਦ ਵਿੱਚ ਬਾਹਰ ਜਾਵਾਂ, ਕਿਉਂਕਿ ਕੋਈ ਨਾ ਅਚਾਨਕ ਭੈਣ ਭਰਾ ਆ ਜਾਂਦਾ ਤੇ ਸਨੋਈ ਦੇ ਵਾਲ ਜਿਹੜੇ ਫਿਰ ਸੋਫੇ ਤੇ ਲੱਗੇ ਵੇਖ ਕੇ ਨਾ ਮੈਨੂੰ ਆਪਣੇ ਆਪ ਨੂੰ ਜਿਹੜਾ ਬੁਰਾ ਜਿਹਾ ਲੱਗਦਾ ਏ। ਤੇ ਇਸ ਕਰਕੇ ਸਭ ਤੋਂ ਪਹਿਲਾਂ ਕੰਮ ਮੇਰਾ ਇਹੋ ਹੀ ਹੁੰਦਾ ਕਿ ਮੈਂ ਅੰਦਰ ਰੂਮ ਕਲੀਨ ਕਰਦਾ, ਰੂਮ ਕਲੀਨ ਕਰਕੇ ਤੇ ਫੇਰ ਹੀ ਜਿਹੜਾ ਕਿ ਬਾਹਰ ਨੂੰ ਕਦਮ ਪੁੱਟਿਆ ਜਾਵੇ ਤੇ ਫਿਰ ਜਿਹੜੇ ਆ ਬਾਹਰ ਵਾਲੇ ਕੰਮ ਸਟਾਰਟ ਕੀਤੇ ਜਾਣ। ਤੇ ਅੱਜ ਧੁੱਪ ਬੜੀ ਵਧੀਆ ਲੱਗ ਗਈ ਆ ਤੇ ਧੁੱਪ ਹੁਣ ਹੁਣ ਹੀ ਬੈਠਾ ਜਾਣਾ 10 ਕੁ ਮਿੰਟ, ਬਾਅਦ ਵਿੱਚ ਤੁਹਾਨੂੰ ਪਤਾ ਕਿ ਧੁੱਪੇ ਬੈਠਾ ਨਹੀਂ ਜਾਂਦਾ ਕਿਉਂਕਿ ਧੁੱਪ ਬਾਅਦ ਵਿੱਚ ਬਹੁਤ ਜ਼ਿਆਦਾ ਚੁੱਭਣ ਵਾਲੀ ਹੋ ਜਾਂਦੀ ਹੈ। ਤੇ ਜਗਰੂਪ ਗਏ ਨੇ ਬਾਹਰ, ਥੋੜਾ ਜਿਹਾ ਉਹਨਾਂ ਨੂੰ ਕੰਮ ਸੀਗਾ ਤੇ ਮੈਂ ਚਲੋ ਮੈਂ ਆਪਣੀ ਉਨੀ ਦੇਰ ਤੱਕ ਘਰ ਦੀ ਸਾਫ਼ ਸਫਾਈ ਕਰ ਲਾਂ ਤੇ ਫਿਰ ਜਿਹੜਾ ਕਿ ਅਗਲੇ ਕੰਮ ਆਪਾਂ ਬਾਅਦ ਵਿੱਚ ਕਰਦੇ ਆਂ। ਤੇ ਹੁਣ ਆਪਾਂ ਚੱਲੀਏ ਬਾਹਰ ਨੂੰ। ਪ੍ਰਭ ਗਿਆ ਸਕੂਲ ਤੇ ਆਹ ਜਿਹੜੇ ਨਿੱਕੇ ਨਿੱਕੇ ਕੰਮ ਜਿਹੇ ਨਿਪਟਾ ਕੇ ਤੇ ਫਿਰ ਆਪਾਂ ਜਿਹੜਾ ਕਿ ਆਪਣੇ ਜਿਹੜੀ, ਇੱਕ ਮਿੰਟ ਹੋਲਡ। ਚਲੋ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਬਾਹਰ ਧੁੱਪ ਤੇ ਧੁੱਪ ਸਕਾਉਂਦੇ ਹਾਂ, ਕਿਉਂਕਿ ਅਸੀਂ ਤੇ ਧੁੱਪ ਜਿਹੜੀ ਉਹ ਸੇਕ ਚੁੱਕੇ ਹਾਂ ਇੱਕ ਵਾਰੀ। ਤੇ ਉਧਰ ਦੇਖੋ ਸਨੋਈ ਮੈਡਮ, ਤੁਹਾਨੂੰ ਮੈਂ ਦਿਖਾਉਣੀ ਆ, ਉਹ ਵੇਖੋ ਚੱਕੋ ਕਿੱਦਾਂ ਬੈਠੀ ਆ। ਤੇ ਅੱਜ ਵੇਖਦੇ ਹੁਣ ਅੱਗੇ ਅੱਗੇ ਆਪਾਂ ਕੀ ਕਰਦੇ ਹਾਂ। ਅੱਜ ਮੇਰੇ ਬਹੁਤ ਕੰਮ ਆ, ਕੱਪੜੇ ਵੀ ਮੈਂ ਬਾਹਰ ਜਿਹੜੇ ਆ ਧੋਣ ਵਾਲੇ ਉਹ ਕੱਢ ਕੇ ਰੱਖੇ ਹੋਏ ਆ, ਉਹ ਧੋਣੇ ਆ। ਤੇ ਲਿਪਸਟਿਕ ਦੀ ਸ਼ੇਡ ਦੱਸਿਓ ਕਿੱਦਾਂ ਦੀ ਲੱਗੀ, ਮੈਨੂੰ ਤੇ ਬਹੁਤ ਵਧੀਆ ਲੱਗਣ ਡਈ ਆ। ਤੇ ਚਲੋ ਹੁਣ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ, ਠੀਕ ਆ। ਕੱਪੜੇ ਮੈਂ ਧੋਣ ਵਾਲੇ ਰੱਖੇ ਸੀਗੇ, ਇਹ ਮੈਂ ਧੋਣੇ ਆ ਹੱਥ ਦੇ ਨਾਲ ਤੇ ਬਾਕੀ ਜਿਹੜੇ ਮਸ਼ੀਨ ਨਾਲ ਧੋਣ ਵਾਲੇ ਸੀਗੇ ਉਹ ਧੋ ਕੇ ਸੁੱਕਣੇ ਪਾ ਦਿੱਤੇ ਨੇ। ਤੇ ਮੈਂ ਸਨੋਈ ਦੀ ਆਹ ਵਾਲੀ ਕੰਬਲੀ ਲੈ ਕੇ ਆਈ ਹਾਂ ਅੰਦਰੋਂ ਤੇ ਇਹਦੇ ਤੋਂ ਜਿੰਨੇ ਵਾਲ ਆ ਸਾਰੇ ਲਾਹੂੰਗੀ। ਤੇ ਡੌਗ ਰੱਖਣਾ ਘਰ ਦੇ ਵਿੱਚ ਬਿਲਕੁਲ ਸੌਖਾ ਨਹੀਂ ਜੇ, ਬਹੁਤ ਹੀ ਔਖਾ ਤੇ ਬਹੁਤ ਹੀ ਜ਼ਿਆਦਾ ਕੰਮ ਵੱਧ ਜਾਂਦੇ। ਜਿੱਦਾਂ ਇੱਕ ਛੋਟੇ ਜਿਹੇ ਬੱਚੇ ਦੇ ਕੰਮ ਨਹੀਂ ਹੁੰਦੇ ਨਿੱਕੇ ਨਿੱਕੇ ਕੰਮ, ਉਹ ਕੰਮ ਹੁੰਦੇ ਨੇ। ਤੇ ਇਹ ਹੁਣ ਉਦਾਂ ਹੀ ਇੱਕ ਡੌਗ ਦਾ ਵੀ ਉਹੀ ਕੰਮ ਹੁੰਦਾ ਏ। ਤੇ ਡੌਗ ਘਰ ਦੇ ਵਿੱਚ ਰੱਖਣਾ ਬਹੁਤ ਜ਼ਿਆਦਾ ਔਖਾ ਗਾਈਸ। ਤੇ ਜਿਨ੍ਹਾਂ ਨੇ ਡੌਗ ਰੱਖੇ ਘਰ ਦੇ ਵਿੱਚ ਉਹਨਾਂ ਨੂੰ, ਉਹ ਮੇਰੇ ਨਾਲ ਰਿਲੇਟ ਕਰ ਸਕਦੇ ਨੇ ਕਿ ਇਹ ਕੁੱਤੇ, ਹਾਂ, ਕੋਈ ਵੀ ਆਪਾਂ ਪੈਟ ਰੱਖਣਾ ਨਾ, ਕੋਈ ਵੀ ਡੌਗ ਜਾਂ ਕੋਈ ਕੈਟ, ਕੁਛ ਵੀ ਰੱਖਣਾ ਆਪਾਂ ਨਾ, ਤੇ ਉਹਦੇ ਨਾਲ ਨਾ ਬਹੁਤ ਹੀ ਜ਼ਿਆਦਾ ਸੈਕਰੀਫਾਈਸ ਆਪਾਂ ਨੂੰ ਕਰਨੇ ਪੈਂਦੇ ਨੇ। ਹੁਣ ਨਾ ਸਾਡੇ ਸਾਰੇ ਘਰ ਦੇ ਵਿੱਚ ਇੰਨੇ ਵਾਲ ਵਾਲ ਹੋ ਜਾਂਦੇ ਨੇ ਤੇ ਉਹਦਾ ਕਰਕੇ ਮੈਨੂੰ ਸੱਚੀ ਇੰਨਾ ਗੁੱਸਾ ਚੜ੍ਹਦਾ ਨਾ ਕਿ ਬਹੁਤ ਹੀ ਜ਼ਿਆਦਾ। ਤੇ ਹੁਣ ਪਹਿਲਾਂ ਮੈਂ ਅੰਦਰੋਂ ਰੂਮ ਦੇ ਵਿੱਚੋਂ ਮੇਰਾ ਇੱਕ ਇਹ ਕੰਮ ਵੱਧ ਜਾਂਦਾ ਕਿ ਮੈਂ ਸਾਰੇ ਜਿਹੜੇ ਵਾਲ ਆ ਉਹ ਸੈੱਟ ਕਰਨੇ ਹੁੰਦੇ ਆ, ਇਕੱਠੇ ਕਰਨੇ ਹੁੰਦੇ ਆ। ਦੀਦੀ ਝਾੜੂ ਤੇ ਲੱਗ ਜਾਂਦੇ, ਪਰ ਝਾੜੂ ਦੇ ਨਾਲ ਪੂਰੇ ਵਾਲ ਨਹੀਂ ਚੁੱਕੇ ਜਾਂਦੇ, ਫਿਰ ਮੈਨੂੰ ਦੁਬਾਰਾ ਇਹ ਕੰਮ ਜਿਹੜਾ ਕਰਨਾ ਪੈਂਦਾ ਹੈ। ਤੇ ਹੁਣ ਮੈਂ ਉਹਦਾ ਕੰਬਲ ਲੈ ਕੇ ਆਈ ਹਾਂ ਤੇ ਕੰਬਲ ਦੇ ਵਿੱਚ ਉਹ ਵਾਲ ਸਾਰੇ ਉਤਾਰਾਂਗੀ ਤੇ ਸਾਫ਼ ਕਰਾਂਗੀ ਤੇ ਕਰੀਏ ਹੁਣ ਆਪਣੇ ਕੰਮ। ਤੇ ਇੱਦਾਂ ਹੀ ਮੈਡਮ ਦੇ ਇਹੋ ਹੀ ਇਹ ਕੰਮ ਜਿਹੜੇ। ਉਹ ਵੇਖੋ, ਉਹ ਦੀਦੀ ਕਿੱਥੇ ਰੱਖ ਗਏ ਗਮਲੇ ਦੇ ਉੱਪਰ ਉਹਦੇ ਚੌਲ ਜੇ ਪਾਏ ਪਏ ਸੀਗੇ ਕੱਲ੍ਹ। ਮੈਨੂੰ ਰੋਟੀ ਤੇ ਬਿਲਕੁਲ ਨਹੀਂ ਨਾ ਖਾਂਦੀ ਗਾਇਸ, ਪਤਾ ਨਹੀਂ ਕਿਉਂ। ਜੇ ਕਿਸੇ ਨੇ ਡੌਗ ਰੱਖਿਆ ਹੋਇਆ ਆਪਣੇ ਘਰੇ ਤੇ ਦੱਸਿਓ ਵੀ ਡੌਗ ਰੋਟੀ ਕਿਉਂ ਨਹੀਂ ਖਾਂਦੇ ਕੁਛ। ਤੇ ਇਹਨੂੰ ਨਾ ਮਤਲਬ ਕਿ ਬਾਹਰ ਦੀਆਂ ਚੀਜ਼ਾਂ ਦੀ ਇੰਨਾ ਚਸਕਾ ਨਾ, ਜਿਵੇਂ ਲਾ ਲਓ ਕਿ ਬਿਸਕਿਟ ਵਗੈਰਾ ਤੇ ਹੋਰ ਕੁਛ ਚੀਜ਼ ਜਿਹੜੀ ਵੀ ਪਾ ਦਈਏ, ਇਹਨੇ ਖਾ ਲੈਣੀ ਆ। ਤੇ ਬਸ ਇਹੀ ਆ ਕਿ ਰੋਟੀ ਨਹੀਂ ਇਹਨੇ ਖਾਣੀ ਤੇ ਮੈਨੂੰ ਇੰਨਾ ਗੁੱਸਾ ਚੜ੍ਹਦਾ ਨਾ। ਤੇ ਹੁਣ ਆਪਾਂ ਕਰੀਏ ਇਹਨਾਂ ਨੂੰ ਸਾਫ਼ ਤੇ ਫਿਰ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ। ਹੁਣ ਇਹਨੂੰ ਮੈਂ ਨਾ ਸਾਰੇ ਕੰਬਲ ਨੂੰ ਪਹਿਲਾਂ ਕਰੂੰਗੀ ਸਾਫ਼, ਕਿਉਂਕਿ ਇਹਦੇ ਯਾਰ ਇੱਧਰ ਵੇਖੋ ਬਹੁਤ ਹੀ ਜ਼ਿਆਦਾ ਵਾਲ ਲੱਗ ਜਾਂਦੇ ਨੇ, ਬੜਾ ਔਖਾ ਲੱਗਦਾ ਮੈਨੂੰ ਸੱਚੀ, ਗੁੱਸਾ ਵੀ ਬੜਾ ਚੜ੍ਹਦਾ, ਪਰ ਇਹ ਮਾਸੂਮ ਜਿਹੀ ਤੇ ਮੈਨੂੰ ਨਾ ਪਿਆਰ ਵੀ ਬੜਾ ਆਉਂਦਾ। ਦੋਵੇਂ ਕੰਮ ਹੀ ਹੁੰਦੇ ਆ ਤੇ ਇਹ ਕੰਮ ਇੱਕ ਘਰ ਦੀ ਲੇਡੀ ਨੂੰ ਹੀ ਕਰਨੇ ਪੈਂਦੇ ਨੇ। ਬੰਦਿਆਂ ਨੇ ਤੇ ਬਸ ਹੌਲੀ ਜਿਹੀ ਆ ਕੇ ਕਹਿ ਦੇਣਾ ਕਿ ਤੁਸੀਂ ਕੀ ਕਰਦੀਆਂ ਜੇ ਸਾਰਾ ਦਿਨ, ਤੁਸੀਂ ਕੀ ਕਰਦੀਆਂ ਜੇ ਸਾਰਾ ਦਿਨ, ਵਿਹਲੀਆਂ ਹੀ ਰਹਿੰਦੀਆਂ ਜੇ, ਜੇ ਵੋ। ਤੇ ਆਹ ਹੁਣ ਜੇ ਮੈਂ ਇਹਨੂੰ ਧੋਵਾਂ ਵੀ ਨਾ ਤੇ ਤਾਂ ਵੀ ਨਹੀਂ ਨਿਕਲਣਗੇ ਵਾਲ, ਇਹਨਾਂ ਨੂੰ ਇੱਦਾਂ ਹੀ ਕਰਕੇ ਮੈਨੂੰ ਕੱਢਣੇ ਪੈਣੇ ਨੇ ਤੇ ਪੂਰੇ ਤੇ ਫਿਰ ਵੀ ਨਹੀਂ ਨਿਕਲਣੇ, ਥੋੜ੍ਹੇ ਥੋੜ੍ਹੇ ਨਿਕਲਣੇ ਨੇ। ਇੱਦਾਂ ਮੇਰੇ ਨੂੰ ਜਿਹੜਾ ਹੁਣ ਮੇਰੀ ਉਹ ਜਿਹੜੀ ਲੈਗ ਅੱਗੇ ਪੇਨ ਹੁੰਦੀ ਸੀ ਨਾ, ਇਹ ਕਦੀ ਕਦੀ ਦਿਨ ਦੇ ਵਿੱਚ ਫੇਰ ਪੇਨ ਹੋਣ ਲੱਗ ਜਾਂਦੀ ਤੇ ਮੇਰਾ ਕੰਮ ਨਾ ਫਿਰ ਉਹੀ ਆ ਜੇ। ਤੇ ਮੈਨੂੰ ਇਹ ਆ ਕਿ ਮੈਂ ਥੋੜ੍ਹਾ ਜਿਹਾ ਆ ਬੱਚਿਆਂ ਦੇ ਐਗਜ਼ਾਮ ਕਢਵਾ ਲਾਂ ਸਕੂਲ ਦਿਆਂ ਦੇ, ਤੇ ਫਿਰ ਜਿਹੜਾ ਕਿ ਬਾਅਦ ਵਿੱਚ ਐਗਜ਼ਾਮ ਤੋਂ ਬਾਅਦ ਵਿੱਚ ਆਪਣਾ ਮਤਲਬ ਕਿ ਪੂਰਾ ਟਰੀਟਮੈਂਟ ਕਰਾਉਂਦੀ ਹਾਂ, ਕੀ ਆ ਕੀ ਨਹੀਂ। ਤੇ ਫਿਰ ਸਾਡਾ ਇਰਾਦਾ ਹੈ ਕਿ ਫਿਰ ਅਸੀਂ ਬੱਚਿਆਂ ਦੇ ਐਗਜ਼ਾਮ ਹੋਣ ਤੋਂ ਬਾਅਦ ਵਿੱਚ ਫਿਰ ਦੇਖਦੇ ਹਾਂ ਕਿ ਕਿਤੇ ਵਧੀਆ ਡਾਕਟਰ ਨੂੰ ਦਿਖਾ ਕੇ, ਪੁੱਛ ਕੇ, MRI ਕਰਵਾ ਕੇ ਕਿ ਵਿੱਚ ਕੀ ਆਪਣਾ ਹੈ ਨਾ, ਕੀ ਪ੍ਰੋਬਲਮ ਆ, ਕੀ ਨਹੀਂ ਗੋਡੇ ਦੇ ਵਿੱਚ, ਤੇ ਫਿਰ ਜਿਹੜਾ ਕਿ ਚੰਗੀ ਤਰ੍ਹਾਂ ਇਲਾਜ ਕਰਾਵਾਂਗੇ। ਫਿਲਹਾਲ ਤੇ ਜੇ ਟਾਈਮ ਪਾਸ ਹੋਣ ਡਿਆ ਏ, ਸੁਬਾਹ ਸੁਬਾਹ ਜਦੋਂ ਉੱਠਦੀ ਉਦੋਂ ਬਹੁਤ ਦਰਦ ਹੁੰਦਾ ਤੇ ਫਿਰ ਬਾਅਦ ਵਿੱਚ ਥੋੜ੍ਹੀ ਜਿਹੀ ਸੈਟਿੰਗ ਹੁੰਦੀ ਹੌਲੀ ਹੌਲੀ। ਪੂਰੇ ਵਾਲ ਹੀ ਵਾਲ ਆ। ਤੇ ਚਲੋ ਗਾਇਸ, ਮੈਂ ਇਹਨੂੰ ਥੋੜ੍ਹਾ ਸਾਫ਼ ਕਰ ਲਾਂ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਬਾਅਦ।
ਐਦਾਂ ਫਿਰ ਇਹਦੇ ਵਿੱਚ ਕਰਦੀ ਤੇ ਸਾਰੇ ਵਾਲ ਜਿਹੜੇ ਆ ਇਹਦੇ ਵਿੱਚ ਨਿਕਲ ਜਾਂਦੇ ਨੇ। ਹੁਣ ਕੀ ਕਰਨਾ ਵਾ, ਕਿੱਦਾਂ ਵੇਖ ਵੇਖ ਕੇ ਕੀ?
ਇਹਨੂੰ ਵੇਖ ਵੇਖ ਕੇ।
ਹਾਂ, ਜੇ ਮੈਂ ਚਿੰਬੜ ਗਈ?
ਆ ਮੈਂ ਤਾਂ ਹੱਥ ਲਾ ਲਿਆ, ਤੂੰ ਪਹਿਲਾਂ ਚਿੰਬੜ ਜਾਏਂਗੀ, ਦੱਸ।
ਨਹੀਂ, ਤੁਸੀਂ ਹੱਥ ਲਾ ਕੇ ਵੇਖਿਆ, ਕਰੰਟ ਆਉਂਦਾ ਤੇ ਨਹੀਂ ਆਉਂਦਾ?
ਆ ਲੈ, ਆ ਲੈ, ਆ ਲੈ, ਆ ਲੈ, ਹੋਰ ਦੱਸ।
ਹੋਰ ਐਕਸਪੈਰੀਮੈਂਟ ਕਰਕੇ ਰੱਖਣਾ ਨਾ।
ਆ ਜਿਹੜੀ ਤਾਰ ਇਹ ਭੁਲਾ ਨਾ ਦਈਂ ਆ।
ਇਹ ਇੱਧਰ ਲਾਉਣੀ ਆ? ਹਾਂ।
ਇੱਧਰ ਨਹੀਂ ਲਾਉਣੀ, ਇਹ ਇਸ ਸੁੱਚ ਚ ਲਾਉਣੀ ਆ।
ਅੱਛਾ।
ਫਿਰ ਤੈਨੂੰ ਦੱਸਣ ਨਾਲ ਤਾਂ ਮੈਂ ਆਪ ਹੀ ਕਰਨਾ ਉਹ ਚੰਗਾ।
ਇਹਦੇ ਚ ਲਾਉਣੀ ਆ?
ਆਹੋ।
ਇੱਕ ਆਹੋ ਹੀ।
ਆਹੋ ਇਹ।
ਪਛਾਂ ਹੋ ਨਾ ਮਾਸਾ, ਖਲੋ ਜਾ ਭਰਾਵਾ। ਏਦਾਂ ਹੁਣ ਤੇ ਜੋੜਦਾ।
ਹਾਂ, ਇਹ ਤੇ ਜੋੜ ਨਹੀਂ ਤਾਂ ਕੱਸ ਦੇ।
ਅੱਛਾ।
ਕੰਮ ਸਿਖਾਉਣਾ ਕਿਹੜਾ ਸੌਖਾ।
ਇਹ ਵੱਡਾ ਮਿਸਤਰੀ ਬਣਿਆ ਫਿਰਦਾ ਈ।
ਅੱਛਾ।
ਹਾਂ, ਹੋ ਗਈ ਆ।
ਇਹ ਹੋ ਗਈ ਨਾ।
ਐਂ ਕਰਦੇ ਮਿਸਤਰੀ ਰੱਖੇ ਹੁੰਦੇ ਆ ਵੀ ਨਾ ਕਰੇ ਕਰੇ।
ਖਲੋ ਜਾ ਇੱਕ ਮਿੰਟ ਹੁਣ ਤੇਰਾ ਹੀ ਸੂਤਰ ਹੋਣਾ ਕੰਮ ਵੀਰ।
ਇਹ ਤੇ ਮੈਂ ਕਰਨ ਦਈ ਆ ਆਪ, ਹੁਣ ਬਣ ਚੱਲੇ ਵੱਡੇ ਚਲਾਕ।
ਅੱਛਾ, ਬੱਤੀ ਇਸ ਤਰ੍ਹਾਂ ਨਹੀਂ ਪੈਂਦੀ ਹੁੰਦੀ ਬੱਤੀ ਜੋ ਪੈਂਦੀ।
ਕਿਤਰਾ ਬੱਤੀ ਕਿਤਰਾ ਪੈਂਦੀ? ਇਸ ਤਰ੍ਹਾਂ ਕਰਕੇ ਹੂ।
ਨਾ ਕਰ ਜੇ ਤੇ
ਕੰਮ ਕਰਾਉਂਦੀ ਆ ਨਾ ਫਿਰ ਮੈਂ।
ਕੰਮ ਨਾ ਕਰਾ ਤਾਂ ਮੈਂ ਕਰ ਲੂੰ ਆਪੇ। ਜਾ ਜਾ ਜਾ, ਭੱਜ ਜਾ ਮੈਂ ਜਾ ਜਾ, ਪੱਕੀ।
ਮੈਂ ਜਾਵਾਂ ਫਿਰ? ਪੱਕੀ ਗੱਲ ਆ? ਅੱਛਾ, ਠੀਕ ਆ। ਆਵਾਜ਼ ਕਾਹਤੋਂ ਮਾਰ ਕੇ ਲਿਆਓ ਬਾਹਰੋਂ ਫਿਰ ਮੈਨੂੰ ਚੇਚਾ ਹੈਂ।
ਹਾਂ।
ਆਹ ਲੈ, ਚਾਨਣ ਕਰਦਿਆਂ ਕਰਦਿਆਂ ਮੈਨੂੰ ਲੱਗਦਾ ਕਿ ਤੂੰ ਜੀ ਮੈਨੂੰ ਇਹ ਮੈਨੂੰ ਦੱਸ ਦੋ, ਮੈਂ ਕਰ ਦਿੰਦੀ। ਦੱਸੋ ਹਾਂ ਕਰੀ ਜੋ ਪਤਾ ਵੀ ਹੱਥ ਨਹੀਂ ਕੰਮ ਕਰਨ ਦਿਆ।
ਉਹ ਕਿੱਥੇ ਟੈਸਟ ਪੈਨ ਕਿੱਥੇ ਰੱਖ ਲਿਆ?
ਕਿੱਥੇ ਆ? ਤੇ ਕਿਤੇ ਚੀਜ਼ਾਂ ਹੀ ਗਵਾਚ ਜਾਂਦੀਆਂ ਵਾ। ਲਿਆਓ ਮੈਂ ਖੋਲਦਾ ਨਾ। ਕੀ ਆਂਦੇ ਹੁੰਦੇ, ਸੂਰਮਾ ਉਸਤਾਦ ਤੇ ਆਪ ਹੀ ਬਣਨਾ ਵੀ ਮੈਂ ਸੂਰਮਾ ਉਸਤਾਦ ਆ ਨਾ, ਵੀ ਮੈਂ ਕੀਤਾ, ਮੈਂ ਕੀਤਾ, ਬਾਅਦ ਚ ਇਹ ਕਿੱਦਾਂ ਹੋਊਗਾ ਹਨਾ?
ਨਾ ਤਾਰ ਜਿਹੜੀ ਹੋਰ ਤਾਰ ਨਹੀਂ ਹੈਗੀ ਕਿਤੇ? ਉਹ ਤੋਂ ਤਾਰ ਪੈ ਗਈ।
ਨਾ, ਇਹ ਤੋਂ ਵੀ ਤਾਂ ਕੱਟਣੀ ਕੁੱਟਣੀ ਪੈਣੀ ਆ।
ਉਹਦੇ ਛਾਂਤੀ ਨਾਲ ਕੱਟ ਕੇ।
ਕੱਟ ਲਓ ਸੂਰਮਾ। ਤੇ ਕੀ ਆਂਦੇ ਹੁੰਦੇ, ਘਰੇ ਹੀ ਮਿਸਤਰੀ ਬਣ ਗਏ ਤੇ ਫਿਰ ਮਿਸਤਰੀਆਂ ਨੂੰ ਮਿਸਤਰੀ ਕਿਉਂ ਆਖਣਗੇ ਲੋਕ ਮਿਸਤਰੀ ਹੈਂ, ਜੇ ਆਪਾਂ ਘਰੇ ਹੀ ਗਏ ਇਹੋ ਕੰਮ ਕਰਨ ਲੱਗ ਪਏ ਤੇ? ਇਹ ਮੈਨੂੰ ਆਂਦੇ ਹੁੰਦੇ ਨਾ ਤੁਸੀਂ ਹੈਂ।
ਮਿਸਤਰੀ ਪਹਿਲੀ ਗੱਲ ਤੇ ਆਉਂਦੇ ਨਹੀਂ। ਉਹ ਇੰਨੇ ਕੁ ਕੰਮ ਬਦਲੇ ਨਹੀਂ ਆਉਂਦੇ।
ਸਹੀ ਗੱਲ, ਇੰਨੇ ਕੰਮ ਦੇ ਉਹਨਾਂ ਨੇ 100 ਰੁਪਇਆ ਲੈਣਾ ਆਰਾਮ ਨਾਲ।
ਲੈ ਜਾਂਦੇ ਜੀ ਗੱਲ।
ਆਹੋ, ਤੇ ਉਹ 100 ਰੁਪਇਆ ਬਚਾਉਣ ਦੇ ਬਦਲੇ ਅਸੀਂ ਇੰਨੀ ਜਦੋਜਹਿਦ ਕਰਦੇ ਹੋਏ ਤੇ ਅਸੀਂ ਘਰੇ ਐਕਸਪੈਰੀਮੈਂਟ ਕਰਕੇ ਭਾਵੇਂ ਸਾਰੀਆਂ ਤਾਰਾਂ ਜੋੜ ਕੇ ਠਕ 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 ਹੋ ਜੇ ਹੈਂ।
ਠਕ ਠਕ ਤੇ ਨਹੀਂ ਹੁੰਦੀ ਪਰ।
ਸੂਰਮੇ ਉਸਤਾਦ। ਲਓ ਗਾਇਸ, ਸਾਡੇ ਘਰੇ ਆ ਗਏ ਹੈਗਾ ਇਲੈਕਟ੍ਰੀਸ਼ੀਅਨ। ਜੇ ਕਿਸੇ ਨੇ ਆਪਦੇ ਘਰ ਦਾ ਨਿੱਕਾ ਮੋਟਾ ਕੰਮ ਕਰਵਾਉਣਾ ਹੋਵੇ ਤੇ ਉਹ ਅਸੀਂ ਆਰਾਮ ਦੇ ਨਾਲ ਕਰਕੇ ਦੇ ਸਕਦੇ। ਕਿੱਧਰ ਚੱਲੇ ਹੋਣਾ?
ਬਾਹਰ ਦੇ ਕੋਈ ਕੰਮ ਕਰਦਾ।
ਲਓ ਮੈਂ ਵੇਖ ਕੇ ਆਉਣੀ ਕੀ ਕਰਨ ਦਿਆ ਬਾਹਰ। ਤੇਰੀ ਭੱਜ ਕੇ ਆਈ। ਉਹਨੇ ਨਾ ਪਤਾ ਨਹੀਂ ਕੌਣ ਹੈ।
ਜਾ ਪੇਚਕਸ ਲਿਆ ਫੜ ਕੇ ਇਹ ਟੈਸਟ।
ਹਾਂ, ਕੀ ਪੇਚਕਸ ਹੀ ਆ। ਇਹ ਬੜਾ ਕੁਛ ਕਰਨਾ, ਵੇਖੋ ਹੁਣ ਕੀ ਕਰਦਾ, ਕੀ ਰੰਗ ਲਾਉਂਦਾ ਕੀ ਸੂਰਮਾ ਉਸਤਾਦ।
ਮਿਸਤਰੀ ਸਾਹਿਬ, ਕਿੱਥੋਂ ਕੰਮ ਸਿੱਖਿਆ?
ਜਾ ਕਰ ਪਲਾਸ ਹੈ।
ਇਹ ਤਾਂ ਸੌਖਾ ਵਾ, ਇਹਦੀ
ਲੈ ਫਿੱਟੇ ਮੈਂ ਇੱਕੀ ਵਾਰ ਨਹੀਂ ਦੱਸ ਸਕਦਾ ਪਤੰਦਰਾ ਆਂਦੀ।
ਓਏ ਨਾ ਖਾ ਫੜ ਓਏ।
ਉਹ ਇਹਦੇ ਨਾਲ ਖੋਲਣਾ ਸੌਖਾ ਬਰੀਕ ਹੀ। ਵੱਡਾ ਸੂਰਮਾ ਉਸਤਾਦ ਇਹਨੇ ਨਾ, ਮੈਂ ਹੀ ਕੰਮ ਕਰਨਾ ਕਿ ਮੈਂ ਕੀਤਾ, ਮੈਂ ਸੋਚ ਬਣਾ ਕੇ ਦਿੱਤਾ
ਨਹੀਂ ਓਏ, ਉਹ ਕੱਸਿਆ ਗਿਆ ਵਾ ਇੱਕ ਦਿਨ।
ਅਰੇ ਆ ਕਲ ਆਇਆ, ਮੈਂ ਖੋਲਦਾ।
ਤੁਹਾਨੂੰ।
ਨਹੀਂ, ਤੈਨੂੰ ਦੱਸਣ ਤੇ ਸਹੀ ਵੀ ਤੇਰੇ ਹੱਥ ਕਰਕੇ ਉਹ ਨਹੀਂ ਘੁੰਮਣ ਦਿਆ ਸੀ।
ਅੱਗੇ ਅੱਗੇ ਕੱਲਾ ਸੂਰਮਾ ਉਸਤਾਦ ਹੀ, ਹੁਣ ਸੂਰਮੇ ਉਸਤਾਦ ਦੀ ਭੈਣ ਵੀ ਆ ਗਈ ਨਾ। ਚੇਲਾ ਆ ਗਿਆ, ਚੇਲਾ, ਮਿਸਤਰੀ ਦਾ ਚੇਲਾ।
ਹੁਣ
ਹਰ ਕੋਈ ਕੰਮ
ਅੱਜ
ਕਹਿ ਕੀ ਫੇਰ।
ਹਰ ਕੋਈ ਕੰਮ।
ਹੈਂ ਹੁਣ ਇਹਨੂੰ ਇੱਕ ਗੱਲ ਦਾ ਚੇਤਾ ਭੁੱਲਿਆ ਜੇ, ਇਹਨੇ ਉਹ ਨਹੀਂ ਕਹਿਣੀ ਫੇਰ। ਸੂਰਮਾ ਉਸਤਾਦ ਨਾਂ ਬੜਾ ਵਧੀਆ ਦੇਤਾ ਹੁੰਦੇ ਨੇ ਮੈਂ ਸੂਰਮਾ ਉਸਤਾਦ।
ਹੂੰ।
ਲਿਆਓ ਮੈਂ ਖੋਲਦਾ। ਲੈ ਲੜਾਈ ਹੋ ਗਈ।
ਇੱਕ ਬੰਨੇ ਅਸੀਂ ਤੇਰਾ ਕੰਮ ਕਰਕੇ ਦੇਣ ਡਏ।
ਨਹੀਂ, ਗੁੱਸਾ ਮੇਰੇ ਤੇ ਕਾਹਦਾ ਕੱਢਣ ਦਾ ਜੇ, ਲੜਾਈ ਤੁਹਾਡੀ ਆਪਸ ਹੋਈ ਜਾਂਦੀ ਦੋ ਜਣੇ ਹੈਂ।
ਆਹੋ। ਨਹੀਂ, ਇੱਕ ਅਸੀਂ ਇਹਦਾ ਕੰਮ ਕਰਕੇ ਦਿੰਨੇ, ਦੂਜੇ ਬੰਨੇ ਲੜਦਾ, ਆਂਦਾ ਉਹਦਾ ਟੈਸਟ ਪੈਨ ਖਰਾਬ ਕਰ ਦੇਣਾ, 10 ਰੁਪਈਆਂ ਦਾ ਟੈਸਟ ਪੈਨ ਨਾ ਤੇ ਖਰਾਬ ਹੋ ਜਾਊਗਾ।
ਆਹੋ, ਸਿਰ ਜਿਹਾ ਬੜਾ ਸੁੱਟੂਗਾ। ਤੇ 3200 ਤੂੰ ਗੱਲਾਂ ਕਰਤੀਆਂ ਸਾਨੂੰ 10 ਰੁਪਈਆਂ ਬਦਲੇ।
ਆਹੋ।
ਤੈਨੂੰ ਟੈਸਟ ਪੈਨ ਦੇ ਦਾਂਗੇ, ਮੱਥਾ ਨਾ ਫੜ ਕੇ ਬਹਿ, ਉਧਰ ਹੀ ਬੈਠਾ ਜਿਵੇਂ।
ਰੋਪਾ ਚਾਚਾ, ਰੋਪਾ ਨਾ।
ਆਹੋ ਵੇ ਸਹੀ। ਹੁਣ ਇਹਨੇ ਪੂਰੀ ਪਾ ਲਈ, ਹੁਣ ਇਹਨੇ ਬਸ ਐਂਡ ਵਾਲਾ ਕੰਮ ਇਹਨੇ ਨਾਲ, ਜਾਓ ਮੈਂ ਨਹੀਂ ਕਰਦਾ, ਮੈਂ ਚੱਲਿਆ ਜੀ।
ਹੂੰ।
ਮਿਸਤਰੀ ਲੜ ਕੇ ਵੀ ਚੱਲ ਜਾਂਦਾ ਹੁੰਦਾ ਜੀ।
ਹੂੰ। ਉਹ ਨਟ ਸਾਰੇ ਨਾ ਪਹਿਲਾਂ ਢਿੱਲੇ ਕਰਨੇ ਪੈਣੇ ਆ ਬਾਪੂ, ਫੇਰ ਖਿੱਚਾਂਗੇ ਉਹ ਆਪਾਂ।
ਮਿਸਤਰੀ ਸਾਹਿਬ,
ਰੋਜ਼ਾ ਮੈਂ ਢਿੱਲੇ ਕਰ ਦੇਂਦੇ ਇਹ ਨਟ।
ਇਹ ਮਿਸਤਰੀ ਸਾਹਿਬ, ਕੰਮ ਕਦੋਂ ਛੱਡ ਕੇ ਜਾਓਗੇ ਤੁਸੀਂ?
ਕੰਮ ਇਹ ਛੱਡਣ ਨੂੰ ਤਿਆਰ ਆ ਉਹ ਤੇ।
ਇਹ ਸ਼ੁਕਰ ਕਰ ਜੇ ਪ੍ਰਭ ਨਹੀਂ ਹੈਗਾ, ਇਹਨੇ 10 ਵਾਰੀ ਲੜ ਪੈਣਾ ਸੀ, ਤੇਰੇ ਕਰਕੇ ਚੁੱਪ ਬੈਠੇ।
ਤੇਰੇ ਨਾ ਕੀ ਕਰਨਾ?
ਮੇਰੇ ਨਾਲ ਵੀ ਤੇ ਪ੍ਰਭ ਨਾਲ ਵੀ।
ਹੂੰ। ਚੱਲ।
ਇਹਨੇ ਪ੍ਰਭ ਨੂੰ ਵੀ ਕਰੀ ਜਾਣਾ, ਗਾਲਾਂ ਕੱਢੀ ਜਾਣੀਆਂ, ਇਹਨੂੰ ਰੌਲਾ ਪਾਈ ਜਾਣਾ ਸੀ, ਤੇ ਤੋਂ ਨਹੀਂ ਹੁੰਦਾ, ਤੇ ਤੋਂ ਨਹੀਂ ਫੜ ਕੇ ਲਿਆਂਦਾ ਜਾਂਦਾ, ਤੂੰ ਐ ਨਹੀਂ ਕਰਦਾ, ਤੂੰ ਜੋ ਨਹੀਂ ਕਰਦਾ।
ਹੂੰ।
ਜਾਂ ਰੋਟੀ ਲਾ, ਜਿਹੜਾ ਕੰਮ ਕਰਨਾ ਵਾ।
ਹਾਏ, ਤੇ ਹੁਣ ਦੂਜੇ ਖਾਧੀ ਆ।
ਜੀ।
ਆਹੋ, ਇਹਨੂੰ ਰੋਟੀ ਲਿਆ ਕੇ ਦਵਾਂ ਹੁਣੇ ਹੀ।
11 ਵੱਜ ਗਏ।
ਲਾ ਲੈਨੇ ਆ।
ਮੈਂ ਤੇ ਆਪ ਖਾਣ ਲੱਗੀ।
ਮੈਂ ਤੇ ਆਟਾ ਗੁੰਨਣਾ ਜੇ।
ਲੈ।
ਹੂੰ।
ਹੋਰ।
ਤੇ ਉਹਨੇ ਉਹਨੇ ਚ ਸੀਮੈਂਟ ਭਰਾ ਲਓ ਥੋੜਾ।
ਇਹ ਭਰਾਇਆ ਹੀ ਨਿਕਲ ਗਿਆ ਫੇਰ ਇਹ।
ਮੈਂ ਤਾਂ ਇੱਕ ਕੰਮ ਹੋਰ ਕਰੀ, ਉਹ ਬੜਾ ਵਿਖਾਉਂਦੇ ਨੇ ਪੈਟਰੋਲ ਦੇ ਵਿੱਚ ਉਹ ਜਿਹੜਾ ਪਾਉਂਦੇ ਹੁੰਦੇ।
ਉਹ ਜਿਹੜਾ ਪੈਟਰੋਲ ਦੇ ਵਿੱਚ ਉਹ ਫੈਵੀਕੋਲ ਜੀ ਪਾ ਕੇ, ਉਹ ਜਿਹੜੀ ਉਹ ਹੁੰਦੇ ਹੁੰਦੇ ਆ
ਆਹੋ। ਹਾਂ
ਉਹ ਕਿਵੇਂ?
ਡੱਬਿਆਂ ਜਿਹਾਂ ਦੇ ਵਿੱਚ ਵੇਖਿਆ ਵਾ।
ਆਹ।
ਹਾਂ।
ਚਲੇ ਗਿਆ, ਚਲੇ ਗਿਆ, ਚਲੇ ਗਿਆ। ਅਮਨ ਪਹਿਲਾਂ ਘਰੇ ਜਦੋਂ ਹੀ ਸਵੇਰ ਦਾ ਸਿਰ ਖਾਂਦਿਆ ਸੀ ਤੇ ਆਂਦੀ ਆਏ ਸਿਰ ਹੀ ਖਾਈ ਜਾਂਦਾ। ਹਾਂ ਬੋਲੋ।
ਚਾਬੀ ਉੱਥੇ ਰੱਖਿਓ ਕੱਪੜੇ ਵਿੱਚ।
ਕਿੱਥੇ?
ਉੱਥੇ ਮੋਟਰਸਾਈਕਲ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ, ਜਾਓ। ਹਾਏ, ਹੁਣ ਉਹਦੀ ਡਿਊਟੀ ਜਾਣ ਦਾ ਟਾਈਮ ਆਉਂਦਿਆ ਤੇ ਹੁਣ ਕਹਿੰਦੀ ਆ ਕਿ ਇਹ ਖਲੋ ਖਲੋ ਜਾ, ਹੁਣੇ ਜਾ ਕੇ ਕੀ ਕਰਨਾ ਈ ਉੱਥੇ। ਅਜੇ ਕੋਈ ਨਹੀਂ, ਅਜੇ ਇੱਕ ਤੋਰਿਆ ਵਾ ਤੇ ਦੂਜਾ ਆਉਣ ਵਾਲਾ ਵਾ।
ਦੋ ਆ ਜਾਣੇ ਆ, ਇੱਕ
ਇੱਕ ਤੋਰਿਆ ਤੇ ਦੂਜੇ ਆਉਣ ਵਾਲੇ ਆ, ਵੇਖ ਤੇਰਾ ਸਿਰ ਖਾਂਦੇ।
ਇੱਕ ਨੇ 3 ਵਜੇ ਆ ਜਾਣਾ, ਇੱਕ ਨੇ 4 ਵਜੇ।
4 ਵਜੇ ਆ ਜਾਣਾ। ਉਹ ਪਰ ਜਿਹੜਾ 4 ਵਜੇ ਆਉਣ ਵਾਲਾ, ਉਹ ਤੇ ਵਿਚਾਰਾ ਗੂੰਗਾ।
ਉਹ ਤੇ ਵਿਚਾਰਾ ਬੋਲਦਾ ਨੀ।
ਉਹ ਤੇ ਵਿਚਾਰਾ ਬੋਲਦਾ ਹੀ ਨਹੀਂ। ਤੇ ਜਿਹੜਾ 3 ਵਜੇ ਆਉਣ ਵਾਲਾ, ਉਹਨੇ ਤੇਰੇ ਆਉਂਦੇ ਇੱਥੇ ਲੁੰਡੀ ਲਾਂਡੀ ਘੁਮਾ ਲੈਣੀ ਇੱਕ ਵਾਰੀ। ਹਾਂ। ਇੰਨੀ ਗਰਮੀ ਚੜ ਗਈ ਹਜੇ ਤੈਨੂੰ, ਹੈਂ?
ਲੜਾਈ ਕਰਕੇ ਆਇਆ, ਸਿਰ ਪਾੜ ਗਿਆ।
ਕੀ ਕਰਕੇ?
ਸਿਰ ਪਾੜ ਗਿਆ ਮੇਰਾ ਲੜਾਈ ਕਰਕੇ ਆਇਆ ਤਾਈਓ ਪੱਗ ਲਾਈ।
ਪੱਗ ਵੀ ਲਾਈ ਅੱਜ।
ਪੱਗ ਲੱਥ ਗਈ ਆ ਲੜਾਈ ਤੇ ਲੜਾਈ ਤੇ।
ਕੀ ਹੋਇਆ ਵਾ? ਲੜਾਈ ਕਰਕੇ ਆਇਆ ਇੱਥੇ, ਲੜਾਈ ਕਰਕੇ।
ਸਿਰ ਬੜਾ ਪੀੜ ਹੋਣ ਡਿਆ ਸੀ।
ਹਾਂ, ਲੜਾਈ ਕਰਕੇ ਆਇਆ ਹੁੰਦਾ ਤੇ ਮੂੰਹ ਏਦਾਂ ਦਾ ਹੀ ਹੋਣਾ ਸੀਗਾ। ਅਗਲਾ ਤਾਂ ਭਾਵੇਂ ਰੋਵੇ ਨਾ ਰੋਵੇ, ਤੇਰਾ ਰੋਣ ਵਾਲਾ ਮੂੰਹ ਪਹਿਲਾਂ ਹੋਇਆ ਹੋਣਾ ਸੀ ਘਰ ਆਉਂਦੇ ਨੂੰ। ਤੇ ਜੈਕ ਉਹ ਕਿਉਂ ਲਾਇਆ ਸਵਾਟਰ, ਕਿਉਂ ਲਾਇਆ?
ਗਰਮੀ ਲੱਗਣ ਡਈ ਸੀ।
ਹਾਂ, ਮੈਂ ਮਰ ਜਾ।
ਤੇ ਪੱਗ ਕਿਉਂ ਲਾਈ? ਸਿਰ ਪੀੜ ਹੋਣ ਡਿਆ।
ਪੈਂਟ ਤੇ ਸ਼ਰਟ ਰਹਿ ਗਈ ਸੀ ਤੇ ਇਹ ਵੀ ਲਾ ਲੈਣੇ।
ਪੈਂਟ ਵੀ ਲਾਈ ਸੀ, ਇੱਥੇ ਲਿਆਂਦੀ।
ਹਾਏ ਮੈਂ ਮਰ ਜਾ। ਕਿਉਂ, ਸਕੂਲ ਗਏ ਹੋ ਕਿ ਉਹ ਪੈਲੀਆਂ 'ਚ ਗਏ ਹੋ? ਹੈਂ? ਵੇਖ ਸਹੀ ਵੇਖ।
ਚੱਲ ਉੱਤਰ, ਉੱਤਰ ਥੱਲੇ।
ਮੈਂ ਸਰ ਨੇ ਗੁੱਸੇ ਨਹੀਂ ਹੋਏ ਵੀ ਪੱਗ ਕਿਉਂ ਲਾਈ ਉੱਥੇ ਸਕੂਲੇ?
ਉੱਤਰ ਥੱਲੇ। ਕਿੱਥੇ? ਸਕੂਲੇ ਕਹਿੰਦਾ ਬੱਸ ਚ ਲਾਈ ਬਹਿ ਕੇ ਆਣ ਕੇ।
ਅੱਛਾ ਅੱਛਾ, ਮੈਂ ਸਕੂਲੇ ਲਾਤੀ ਕਿਤੇ।
ਚੱਲ ਥੱਲੇ ਬਹਿ ਦੇ।
ਹੂੰ।
ਤੇ ਹੋਰ ਕੀ ਆ। ਆਹੋ, ਉਹ ਕਰਨ ਨੂੰ ਫੜ ਫੜ ਫੜ।
ਕਰਨ ਫੜ, ਕਰਨ ਭੱਜ ਗਿਆ, ਭੱਜ ਗਿਆ ਕਰਨ ਉਧਰ।
ਨਹੀਂ ਕਰਨ, ਕਰਨ ਆਵੇ, ਕਰਨ ਆਵੇ, ਕਰਨ ਆਵੇ, ਆਵੇ ਕਰਨ, ਕਰਨ ਆਵੇ, ਕਰਨ
ਕਰਨ ਫੜ ਲੈ, ਐਵੇਂ ਉਹ ਸੌਕਸ ਉਧਰ ਲੈ, ਇਹਨੂੰ ਰੱਖ ਉੱਥੇ, ਰੱਖ ਰੱਖ ਤੇ ਤੈਨੂੰ ਮੈਂ ਫੜਾਉਣੀ। ਸੁਣਾਈ ਆ ਕਰਨ, ਕਰਨ ਕਿੱਥੇ ਕਰਨ?
ਆਵੇ ਕਰਨ।
ਇਹਨੇ ਪੈ ਜਾਣਾ ਥੱਪੜ, ਓਏ ਪੈ ਜਾਣਾ ਤੈਨੂੰ।
ਨਹੀਂ ਪੈਂਦੀ ਆ। ਜਰਾਬ ਫੜ ਕੇ ਭੱਜ ਜਾ, ਜਰਾਬ ਫੜ ਕੇ ਭੱਜ ਜਾ।
ਸੁਣਾਈ ਅਨੂ, ਅਨੂ ਸੁਣਾਈ, ਅਨੂ ਆ ਗਈ, ਅਨੂ, ਅਨੂ ਓਏ ਕਿਉਂ ਸੁੱਟੀ ਉਧਰ?
ਇਹ ਆਵੇ ਕਰਨ ਕੋ, ਆਵੇ ਕਰਨ ਕੋ, ਆਵੇ ਕਰਨ। ਨਹੀਂ, ਆਵੇ ਕਰਨ ਕੋ, ਆ ਕਰਨ ਉੱਤੇ ਇੱਧਰ ਹੀ ਕਰਨ। ਨਹੀਂ, ਆਵੇ ਕਰਨ, ਆਵੇ ਕਰਨ,
ਪ੍ਰਭ ਦੀ ਬੇਇੱਜ਼ਤੀ ਹੋ ਗਈ, ਬੇਇੱਜ਼ਤੀ ਕਰਤੀ। ਅਨੂ ਪੈਨ ਫੜ ਪੁੱਤ।
ਆਵੇ ਕਰਨ, ਆਵੇ ਜਸ਼ਨ, ਆਵੇ ਜਸ਼ਨ। ਚੱਲ ਉੱਤੇ, ਚੱਲ ਉੱਤੇ।
ਲੈ ਸੁਣਾਈ, ਉੱਪਰ ਬੈਠ ਜਾ, ਬੈਠ ਜਾ। ਲੈ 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 ਲੈ, ਅਨੇ ਸੌਕਸ ਫੜੀ ਫਿਰਦੀ ਪਾਪਾ ਦੀ, ਪਾੜ ਦੇ। ਪਿੱਛੇ ਹੋ, ਥੱਪੜ ਮਾਰੂੰਗੀ। ਫੜ ਕਰਨ ਵੀਰ, ਫੜਾ ਲੈ ਲੈ ਨੀ ਕਿੱਦਾਂ
ਫੜ ਲਾ, ਫੜ ਲਾ, ਫੜ ਲਾ, ਫੜ ਲਾ, ਭੱਜ ਜਾ, ਭੱਜ ਜਾ, ਭੱਜ ਜਾ, ਫੜ ਲਾ, ਫੜ ਲਾ। ਇਹ ਭੱਜ ਜਾ, ਭੱਜ ਜਾ, ਹੜਾ।
ਪੂਰਾ ਐ ਖੇਡਣ ਦੇ ਮੂਡ ਦੇ ਵਿੱਚ ਹੋਈ ਪਈ ਆ।
ਇਹ
ਕਰਨ ਵੀ ਤੁਹਾਡੇ ਵਾਂਗੂ ਵੀ ਖੇਡਦੀ ਏ। ਇਹ ਲੈ, ਉਹ ਫੇਰ ਫੜ ਲਈ। ਉਹ ਕਹਿੰਦੀ ਕਿਉਂ ਉੱਪਰ ਰੱਖ। ਸੁਣਾਈ ਰੁਕ ਜਾ, ਪਾੜਨੀ ਹੈ। ਚਲ ਆ ਜਾਓ ਇੱਧਰ। ਹੁਣ ਉਹਦੇ ਲਾਗੋਂ ਨਾ ਫੜਿਓ, ਇਹਨਾਂ ਨੂੰ ਵਾਦੇ ਚ ਪਵੇ ਥੱਪੜ ਪਊ ਸੁਣੋਈ ਤੈਨੂੰ ਕੰਨ ਤੇ। ਚਲੋ ਮੈਟ ਜੋੜੀਏ। ਚਲੋ ਹੁਣ ਵਾਧੂ ਖੇਲ ਲਿਆ ਵਾ, ਘਰੇ ਜਾਣਾ ਨਹੀਂ ਆ ਅੱਜ, ਇੱਥੇ ਰਹਿਣਾ ਵਾ।
ਜਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਸੋਏ ਮੰਮਾ ਨੂੰ ਫੋਨ ਕਰਦੇ, ਮੈਂ ਫੋਨ ਲੈ ਕੇ ਜਾਂਦੀ ਆ ਫਿਰ। ਸੁਨੋਈ ਨੀਚੇ ਰੱਖ ਇਹਨੂੰ, ਉਸ ਵੇਲੇ ਪਾਗਲ ਹੀ ਹੋ ਜਾਂਦੀ ਆ।
ਕਮਲੀ ਹੋ ਜਾਂਦੀ ਆ। ਨੂੰ ਮੈਟ ਜੋੜਨ ਦਾ ਹੀ ਆ।
ਅਨੂ ਮੈਟ ਜੋੜਨ ਦੀ ਉਹ ਦੇਖੋ। ਅਨੂ ਜੋੜ ਲੇਂਗੀ ਹੈ ਕਿੱਡੀ ਕਹਿੰਦੀ, ਉਹ ਕਹਿੰਦੀ ਵੇਲਾ ਇਹਨਾਂ ਵੱਡਿਆਂ ਨੂੰ ਸ਼ਰਮ ਨਹੀਂ ਆਉਂਦੀ ਤੇ ਮੈਂ ਜੋੜ ਕੇ ਵਿਖਾਉਣੀ ਇਹਨਾਂ ਨੂੰ।
ਲੈ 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 ਲੈ।
ਚਲੋ ਜੋੜੋ ਮੈਟ।
ਆ ਤੈਨੂੰ ਆਉਣੀ ਜਮਨ।
ਆ ਜਸ਼ਨ ਪੁੱਠਾ ਕਰਕੇ, ਛਾੜ ਕੇ ਪੁੱਠਾ ਕਰਕੇ।
ਮੈਂ ਖਲਾਰਾ ਪਾ ਲਈਏ।
ਕਰਨ ਵੀਰ ਪੁੱਠਾ, ਹਾਂ ਇੱਥੇ ਪਾ ਦੋ, ਕੋਈ ਗੱਲ ਨਹੀਂ। ਇਹ ਵੇਲਾ ਕੀ ਕਰਦਾ ਏ। ਇਹਨਾਂ ਜਵਾਕਾਂ ਨੂੰ ਤੇ ਮਾੜੀ ਜਿਹੀ ਢਿੱਲ ਦਈਏ ਤੇ ਉਸੇ ਵੇਲੇ ਹੀ ਇਹ ਨਾ ਉਹ ਕੀ ਕਹਿੰਦੇ ਹੁੰਦੇ ਆ, ਲਿਮਟ ਤੋਂ ਬਾਹਰ ਓਵਰ ਹੀ ਹੋ ਜਾਂਦੇ।
ਉਹ ਭਰਾਵਾ।
ਲੈ ਲੈ ਲੈ, ਰੁਕ ਜਾ, ਤੈਨੂੰ ਮੈਂ ਦੱਸਦੀ।
ਓਏ।
ਕੰਨਾਂ ਤੇ ਲਾਵਾਂ ਹੈ ਤੇੜੀ ਜਾਂਦੇ ਜੇ।
ਆ ਫੜ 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 ਕਰਨ।
ਕਰਨ ਵੀਰ,
ਲੈ ਇਹਨੂੰ ਕੀ
ਹੁੰਦਾ ਕੁਝ?
ਜਾਣ ਕੇ। ਲੈ।
ਬਹੁਤ ਸ਼ਿਕਾਇਤਾਂ ਆਉਂਦੀਆਂ ਤੁਹਾਡੀਆਂ ਘਰੋਂ ਵੀ।
ਬਸ ਮੈਂ ਕਿੱਥੇ ਕਿੱਥੇ ਤੰਗ ਕਰਕੇ ਆ ਗਿਆ।
ਕਿਸੇ ਕੀਤੀ ਲੈ ਸਨੋਈ ਨੇ ਕਿਸੇ ਕੀਤੀ। ਚਲੋ ਚਲੋ ਚਲੋ, ਸੌਕਸ ਪਾਓ ਆਪਣੇ ਸ਼ੂਜ਼। ਆਹ ਸੌਕਸ ਪੂਰੇ
ਪਿੰਡ ਵੀਰ ਸੋਲੀ। ਆ ਅਨੂ ਖਲੋਤੀ, ਅਨੂ ਭਾਜਾ, ਅਨੂ ਕੋ, ਅਨੂ ਕੋ ਭਾਜਾ, ਅਨੂ ਕੋ।
ਚਲੋ ਚਲੋ, ਨੂੰ ਇੱਧਰ ਆ ਜਾ, ਇੱਧਰ ਆ ਜਾ ਤੂੰ। ਅੰਦਰ ਚੇਅਰ ਤੇ ਰੱਖ ਕੇ ਆਉਣਾ ਚੰਗੀ ਤਰ੍ਹਾਂ। ਚਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਦਾ ਤੇ ਅੱਜ ਦੀ ਵੀਡੀਓ ਸਿਰਫ ਇੰਨੀ ਹੀ। ਤੇ ਤੁਹਾਨੂੰ ਅਸੀਂ ਸਾਰੇ ਸਾਰੇ ਜਾਣੇ, ਚਲੋ ਸਾਰੇ ਕਰੀਏ ਸਤਿ ਸ਼੍ਰੀ ਅਕਾਲ ਸਾਨੂੰ ਤੁਹਾਨੂੰ ਸਾਡੇ ਵੱਲੋਂ। ਚਲੋ ਸਤਿ ਸ਼੍ਰੀ ਅਕਾਲ ਬੁਲਾਓ ਸਾਰੇ ਜਾਣੇ। ਚਲੋ ਇੱਧਰ ਆਓ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਏਦਾਂ ਬਣਾਈ ਸੀ ਸਤਿ ਸ਼੍ਰੀ ਅਕਾਲ ਹੈ।
ਸਤਿ ਸ੍ਰੀ ਅਕਾਲ।
ਚਲੋ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁੱਡ ਨਾਈਟ ਤੇ ਮਿਲਦੇ ਆ ਕੱਲ ਨੂੰ ਨਵੇਂ vlog ਦੇ ਵਿੱਚ। ਤਦ ਤੱਕ ਤੁਸੀਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਤੇ ਮੈਂ ਇਹਨਾਂ ਦੇ ਪੇਰੈਂਟਸ ਨੂੰ ਫੋਨ ਕਰ ਲਾਂ, ਇਹ ਲੈ ਜਾਣ ਇਹਨਾਂ ਨੂੰ, ਨਹੀਂ ਤੇ ਇਹਨਾਂ ਨੇ ਇੱਥੇ ਉੱਧੜ ਧੁੰਮੀ ਚੁੱਕੀ ਛੱਡਣੀ ਆ। ਚਲੋ ਬੈਠੋ ਇੱਥੇ ਸਾਰੇ ਜਾਣੇ, ਚਲੋ ਬੈਠੋ। ਇੰਨਾ ਡਰ ਹੁੰਦਾ ਟੀਚਰ ਦਾ। ਚਲੋ ਮੈਂ ਕੁਝ ਕਹਿਣ ਨਹੀਂ ਦਈ, ਮੈਂ ਕਿਹਾ ਚਲੋ ਖੇਲਣ ਦੇ, ਖੇਲ ਲੈਣ, ਵੱਖਰੀ ਗੱਲ ਆ।
ਅਨੂ ਭਾਵੇਂ ਪਛਾਣ ਨੂੰ ਡਿੱਗ ਪਏ।
ਆਹ ਬਟ ਇਹ ਹੈ ਕਿ ਇਹ ਥੋੜਾ ਨਾ ਜਦੋਂ ਮਾੜੀ ਜਿਹੀ ਬੱਚਿਆਂ ਨੂੰ ਢਿੱਲ ਦੇਈਦੀ ਤੇ ਓਵਰ ਹੀ ਹੋ ਜਾਂਦੇ ਆ। ਅਨੂ ਤਾਂ ਡਿੱਗ ਜਾਣਾ ਹੀ ਬੇਟਾ। ਚੱਲ ਲਿਆਓ, ਮੈਂ ਫੋਨ ਕਰਾਂ ਇਹਨਾਂ ਤੇ।